ਦੇਖੋ, ਜੇ ਤੇ ਕੋਈ ਕਾਨੂੰਨਨ ਹੈਗਾ, ਉਹ ਪ੍ਰਸ਼ਾਸਨ ਦਾ ਸਹਾਰਾ ਲੈ ਕੇ ਕਰ ਰਹੇ ਨੇ। ਜੇ ਕੋਈ ਕਾਨੂੰਨਨ ਹੈਗਾ ਤੇ ਵਧੀਆ ਗੱਲ ਆ। ਜੇ ਕੋਈ ਅਨਆਥਰਾਈਜ਼ਡ ਹੈ, ਜਿਵੇਂ ਸੁਪਰੀਮ ਕੋਰਟ ਦਾ, ਹਾਈ ਕੋਰਟ, ਮਾਨਯੋਗ ਹਾਈ ਕੋਰਟ ਦਾ ਕੱਲ੍ਹ ਦਾ ਵੀ ਹੈਗਾ ਕਿ ਇਹ ਇਲੀਗਲ ਆ, ਤਾਂ ਅਸੀਂ ਤਾਂ ਕਾਨੂੰਨਨ ਕਰਾਂਗੇ ਜੀ ਜੋ ਹੋਇਆ।
ਨਹੀਂ, ਬੁਲਡੋਜ਼ਰ ਚਲਾਉਣਾ ਇੱਕ ਸਹੀ ਗੱਲ ਕਿਉਂਕਿ ਕਿਸੇ ਦੀ ਪ੍ਰਾਪਰਟੀ, ਜਿਹੜੇ ਕਿ ਲੋਕੀ ਥੱਲੇ ਕਮੈਂਟਾਂ ਦੇ ਵਿੱਚ ਗੱਲ ਕਰ ਰਹੇ ਆ ਕਿ ਕਿਸੇ ਨੇ ਪ੍ਰਾਪਰਟੀ, ਉਹਦੇ ਘਰ ਆਪਾਂ ਤੋੜ ਦੇਣਾ।
ਨਹੀਂ ਜੀ। ਪਰਿਵਾਰ ਦਾ ਇੱਕ ਮੈਂਬਰ ਗੁਨਾਹ ਕਰ ਰਿਹਾ ਜੀ, ਬਾਕੀ ਉਹਨਾਂ ਦਾ ਪਰਿਵਾਰ, ਬੱਚੇ ਦੂਸਰੇ, ਉਹਨਾਂ ਨੂੰ ਘਰੋਂ ਬੇਘਰ ਕਰ ਦੇਣਾ ਬਹੁਤਾ ਵਧੀਆ ਗੱਲ ਨਹੀਂ ਜੀ।
ਤੁਸੀਂ ਜਿਹੜਾ ਪੰਜਾਬ ਸਰਕਾਰ
ਉਹਦਾ ਸਤਿਕਾਰ ਕਰਦੇ ਹਾਂ, ਲੇਕਿਨ ਜਿਹੜੀ ਇਹ ਜ਼ਿਆਦਤੀ ਆ, ਘਰ ਢਾਹ ਦੇਣੇ, ਅਸੀਂ ਉਹਦੇ ਨਾਲ ਸਹਿਮਤ ਨਹੀਂ ਜੀ। ਨਾਲ ਜਿਹੜਾ ਸੰਵਿਧਾਨ ਲਾਅ ਨਹੀਂ ਕਰਨਾ ਜੀ, ਬੇਸ਼ੱਕ ਠੀਕ ਆ, ਲੇਕਿਨ ਜਦੋਂ ਸਜ਼ਾਵਾਂ ਮਿਲਦੀਆਂ ਉਦੋਂ ਸਾਰੇ ਸਭ ਕੁਝ ਜਿਹੜਾ ਉਹ ਜਾਂਦਾ ਰਹਿੰਦਾ ਜੀ। ਜੇ ਕੋਰਟ ਕਹਿੰਦੀ ਹੈ ਡਿਮੋਲਿਸ਼ ਕਰ ਦੋ ਤਾਂ ਕਰ ਦੇਣਾ ਚਾਹੀਦਾ। ਸੰਵਿਧਾਨ ਦੀ ਧਾਰਾ 21A ਜਿਹੜੀ ਕਹਿੰਦੀ ਹੈ ਕਿ 14 ਸਾਲ ਦੀ ਏਜ ਤੱਕ ਹਰ ਬੱਚੇ ਨੂੰ ਫ੍ਰੀ ਐਜੂਕੇਸ਼ਨ ਮਿਲੇਗੀ, ਉਹ ਦੇਸ਼ ਦਾ ਕੋਈ ਉਹਦੇ 'ਚ ਕੋਈ ਭੇਦਭਾਵ ਨਹੀਂ ਹੈਗਾ ਜੀ, ਕਿਸੇ ਵੀ ਵਰਗ ਦਾ ਹੋ ਸਕਦਾ ਹੈ। ਸਾਡਾ ਪਹਿਲਾ ਪੁਆਇੰਟ ਇਹੋ ਹੀ ਹੈ, ਐਜੂਕੇਸ਼ਨ, ਪ੍ਰਾਇਮਰੀ ਹੈਲਥ ਸੈਂਟਰ ਔਰ PWD। ਜਦੋਂ ਤੁਹਾਡਾ ਬੇਸਿਕ ਇਨਫਰਾਸਟ੍ਰਕਚਰ ਮਜ਼ਬੂਤ ਆ ਨਾ ਜੀ, then ਤੁਸੀਂ ਤਰੱਕੀ ਕਰ ਸਕਦੇ ਹੋ ਜੀ। ਸਾਡੇ ਬਹੁਤ ਹੀ ਸਤਿਕਾਰਯੋਗ ਭੈਣ ਜੀ ਮਾਨ ਸਿੰਘ ਮਨੇਹੜਾ ਜੀ, ਅਕਾਲੀ ਦਲ ਦੇ ਸੀਨੀਅਰ ਵਾਈਸ ਪ੍ਰੈਜ਼ੀਡੈਂਟ ਰਹੇ ਨੇ, ਆਲ ਇੰਡੀਆ ਦੇ ਵੂਮਨ ਕਮਿਸ਼ਨ ਦੇ ਚੇਅਰਪਰਸਨ ਰਹੇ ਨੇ। ਅੱਜ ਤੁਹਾਡੇ ਖੜੇ ਨਾਲ ਬੈਠੇ ਨੇ ਭੈਣ ਜੀ ਮਾਨ ਸਿੰਘ ਮਨੇਹੜਾ ਜੀ।
ਤੁਸੀਂ ਪਹਿਲਾਂ ਕਿਹੜੀ
ਬੇਸਿਕਲੀ ਮੈਂ, ਹਾਂ ਹਾਂ।
ਨਵੀਂ ਪਾਰਟੀ ਖੜੀ ਕਰਨ ਤੋਂ ਪਹਿਲਾਂ?
ਹਾਂ, ਬੇਸਿਕਲੀ ਅਸੀਂ ਸਾਹਿਬ ਕਾਂਸ਼ੀ ਰਾਮ ਦੇ, ਬਾਬਾ ਸਾਹਿਬ ਦੇ ਉਪਾਸਕ ਹਾਂ ਜੀ। ਬਾਬਾ ਸਾਹਿਬ ਦਾ ਨਾਮ ਉਹਨਾਂ ਨੇ ਵਰਤਿਆ ਜੀ। ਦਿੱਲੀ ਹਾਰਨ ਤੋਂ ਬਾਅਦ ਹਰ ਪਾਰਟੀਆਂ ਦੀਆਂ ਆਪਣੀਆਂ ਆਪਣੀਆਂ ਪਾਲਿਸੀਆਂ ਨੇ, ਉਹਨਾਂ ਦਾ ਕੀ ਪ੍ਰੋਗਰਾਮ ਆ ਉਹ ਜਾਣਦੇ ਜੀ।
ਮੇਰਾ ਕੋਈ ਸਵਾਲ।
ਜਿਹੜੇ ਸ਼ਾਸਨ 'ਚ ਨੇ, ਸ਼ਾਸਨ ਪ੍ਰਸ਼ਾਸਨ 'ਚ ਨੇ, ਹੁਣ ਕਾਂਗਰਸ ਆ, ਉਹ ਵੀ ਉਦਾਂ ਦੇ ਹੀ ਨੇ ਜਿੱਦਾਂ ਦੇ।